ਦੇਸ਼ ਭਰ ਵਿੱਚ ਤਿਰੰਗਾ ਯਾਤਰਾ ਦੀ ਮੁਹਿੰਮ ਨੂੰ ਹੁੰਗਾਰਾ ਮਿਲ ਰਿਹਾ ਹੈ, ਜਿਸ ਦੇ ਚਲਦਿਆਂ ਸਮਾਣਾ ਵਿੱਚ ਵੀ ਤਿਰੰਗਾ ਯਾਤਰਾ ਦੀ ਇੱਕ ਵਿਲੱਖਣੀ ਤਸਵੀਰ ਨਜ਼ਰ ਆਈ ਤੇ ਲੋਕਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਇਸ ਤਿਰੰਗਾ ਯਾਤਰਾ ਵਿੱਚ ਹਿੱਸਾ ਲਿਆ। ਤਿਰੰਗਾ ਯਾਤਰਾ ਦੀ ਮੁਹਿੰਮ ਨੂੰ ਲੋਕਾਂ ਨੇ ਅਮਨ ਸ਼ਾਂਤੀ ਦਾ ਸੁਨੇਹਾ ਦਿੰਦਿਆਂ ਕਿਹਾ ਕਿ 15 ਅਗਸਤ ਵਾਲੇ ਦਿਨ ਆਪਣੇ ਘਰਾਂ ਦੇ ਵਿੱਚ ਤਿਰੰਗਾ ਲਹਿਰਾਉਣ ਦੀ ਅਪੀਲ ਕੀਤੀ ਹੈ ਤੇ ਸ਼ਹਿਰ ਦੇ ਲੋਕਾਂ ਨੂੰ ਇਕੱਠੇ ਕਰਕੇ ਬੰਦੇ ਮਾਤਰਮ ਦੇ ਨਾਅਰੇ ਵੀ ਲਗਾਏ ਗਏ, ਜਿਹੜੀਆਂ ਤਸਵੀਰਾਂ ਨੇ ਸਮਾਣਾ ਦੇ ਵੱਖ-ਵੱਖ ਬਾਜ਼ਾਰ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਨਾਮੀ ਲੋਕਾਂ ਨੇ ਇਸ ਤਿਰੰਗਾ ਯਾਤਰਾ ਦੇ ਵਿੱਚ ਆਪਣਾ ਯੋਗਦਾਨ।
अखंड भारत की।
ਪ੍ਰਧਾਨ ਜੀ, ਕੀ ਕਹੋਗੇ ਜਿਹੜਾ 15 ਅਗਸਤ ਦੇ ਉਪਲਕਸ਼ ਦੇ ਵਿੱਚ ਅੱਜ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹੋਗੇ?
ਬੰਦੇ ਮਾਤਰਮ। ਅੱਜ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ, ਉਹਨਾਂ ਅੱਗੇ ਨਮਨ ਕਰਦਾ ਜਿਨ੍ਹਾਂ ਨੇ ਅੱਜ ਜਿਹੜੀ ਆਪਾਂ ਆਜ਼ਾਦੀ ਦੇ ਸਾਹ ਲੈ ਰਹੇ ਹਾਂ, ਆਜ਼ਾਦੀ ਦਵਾਈ ਹੈ ਆਪਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਨਮਨ। ਤੇ ਅੱਜ ਆਜ਼ਾਦੀ ਦੀ ਖੁਸ਼ੀ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਮਾਣੇ ਤਿਰੰਗਾ ਯਾਤਰਾ 15 ਅਗਸਤ ਦੇ ਵੱਲੋਂ ਅੱਜ ਸ਼ੋਭਾ ਯਾਤਰਾ ਕੱਢੀ ਗਈ, ਤਿਰੰਗਾ ਯਾਤਰਾ ਕੱਢੀ ਗਈ। ਮੈਂ ਸਾਰੇ ਸਮਾਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਜਿਹੜੇ ਉਰੇ ਅੱਜ ਇੰਨੇ ਹੁੰਮ ਹੁਮਾ ਕੇ ਪਹੁੰਚੇ ਨੇ ਤਿਰੰਗਾ ਯਾਤਰਾ ਵਿੱਚ। ਸਭ ਦਾ ਧੰਨਵਾਦ ਜੀ, ਜੈ ਹਿੰਦ।
ਪ੍ਰਧਾਨ ਜੀ, ਇੱਕ ਬਹੁਤ ਵੱਡੀ ਗੱਲ ਹੈ, ਜਦੋਂ ਤਿਰੰਗਾ ਯਾਤਰਾ ਨਿਕਲਦੀ ਹੈ ਜਾਂ ਯਾਤਰਾ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੇ ਝੰਡੇ ਨੇ ਉਹਨਾਂ ਦੀ ਬਹੁਤ ਬੇਕਦਰੀ ਹੈ, ਉਸ ਦੇ ਉੱਤੇ ਕੀ ਕਹੋਗੇ?
ਮੈਂ ਉਸ ਵਾਸਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਬੱਚੇ ਲੈ ਕੇ ਸਾਈਕਲ ਤੇ ਲੈ ਕੇ, ਵੈਸੇ ਲੈ ਕੇ ਘੁੰਮਦੇ ਨੇ, ਉਹ ਬੱਚਿਆਂ ਨੂੰ ਪਤਾ ਨਹੀਂ ਵੀ ਇਸ ਤਿਰੰਗੇ ਦੀ ਆਪਣੇ ਦੀ ਕੀ ਇਸ ਦੀ ਮਹੱਤਵ ਹੈ। ਮੈਂ ਦੇਸ਼ ਵਾਸੀਆਂ ਨੂੰ ਤੇ ਸਮਾਣਾ ਵਾਸੀਆਂ ਨੂੰ, ਖਾਸ ਕਰ ਆਪਣੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਜਿੱਤੇ ਵੀ ਤੁਹਾਨੂੰ ਤਿਰੰਗਾ ਗਿਰਿਆ ਤਾਂ ਜ਼ਮੀਨ ਤੇ, ਬੱਚਿਆਂ ਕੋਲੋਂ ਗਲਤੀ ਹੋ ਜਾਣੀ ਹੈ, ਇਹ ਹੁੰਦੀਆਂ ਬੱਚਾ ਦੇਖਦੇ ਹਾਂ ਆਪਾਂ, ਪਰ ਉਹਨਾਂ ਨੂੰ ਆਪਾਂ ਮਾਨ ਸਨਮਾਨ ਨਾਲ ਤਿਰੰਗੇ ਨੂੰ ਸਾਂਭੀਏ ਤੇ ਉਹਨੂੰ ਮਾਨ ਸਨਮਾਨ ਨਾਲ ਆਪਣੇ ਕੋਲ ਰੱਖੀਏ।